ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੇਰੀ ਸਵਾਗਤ ਕਰਦੀ ਹਾਂ। ਪ੍ਰਿੰਸ ਐਡਵਰਡ ਆਈਲੈਂਡ ਦੇ ਵਿਦਿਆਰਥੀਆਂ ਨੂੰ ਇਸ ਆਗਾਮੀ ਸਕੂਲੀ ਸਾਲ ਦੇ ਵਿੱਚ ਕਲਾਸਰੂਮਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਕਲਾਸਰੂਮਾਂ ਦੇ ਵਿੱਚ ਸੈਲੂਲਰ ਡਿਵਾਈਸਾਂ ਤੇ ਪਾਬੰਦੀ ਲਗਾ ਦਿੱਤੀ ਜਾਵੇਗੀ। ਹਾਲਾਂਕਿ ਅਧਿਆਪਕ ਗ੍ਰੇਡ ਸੱਤ ਤੋਂ ਬਾਰਾਂ ਦੇ ਵਿਦਿਆਰਥੀਆਂ ਨੂੰ ਵਿੱਦਿਅਕ ਉਦੇਸ਼ਾਂ ਦੇ ਲਈ ਉਹਨਾਂ ਦੀ ਵਰਤੋਂ ਕਰਨ ਦੇ ਯੋਗ ਕਰ ਸਕਦੇ ਨੇ। ਇਹ ਨੀਤੀ ਵਿਸ਼ੇਸ਼ ਸਿੱਖਿਆ ਤੇ ਡਾਕਟਰੀ ਕਾਰਨਾਂ ਦੇ ਮਾਮਲੇ ਦੇ ਵਿੱਚ ਸੈੱਲ ਫੋਨ ਦੀ ਵਰਤੋਂ ਲਈ ਜਗ੍ਹਾ ਬਣਾਉਂਦੀ ਹੈ। ਪੀ ਈ ਆਈ ਨਿਊ ਬ੍ਰੰਸਵਿਕ ਤੇ ਨੋਵਾ ਸਕੋਸ਼ੀਆ ਦੇ ਕਦਮਾਂ ਦੇ ਉੱਤੇ ਇਹ ਚੱਲ ਰਿਹਾ ਹੈ, ਜੋ ਕ੍ਰਮਵਾਰ ਮਈ ਤੇ ਜੂਨ ਦੇ ਵਿੱਚ ਕਲਾਸਰੂਮਾਂ ਦੇ ਵਿੱਚ ਸੈੱਲਫੋਨ ਦੀ ਵਰਤੋਂ ਨੂੰ ਸੀਮਿਤ ਕਰਦੇ ਨੇ। ਪ੍ਰਿੰਸ ਐਡਵਰਡ ਆਈਲੈਂਡ ਦੇ ਸਿੱਖਿਆ ਮੰਤਰੀ ਨੈਟਲੀ ਜੈਮਸਨ ਦੇ ਵੱਲੋਂ ਜਾਰੀ ਨਵੇਂ ਨਿਰਦੇਸ਼ਾਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਆਪਣੇ ਫੋਨ ਕਲਾਸਰੂਮਸ ਤੋਂ ਪਾਸੇ ਰੱਖਣੇ ਹੋਣਗੇ। ਇਹ ਨਿਰਦੇਸ਼ ਮੰਗਲਵਾਰ ਸਵੇਰੇ ਸਾਢੇ ਨੌ ਵਜੇ ਜਾਰੀ ਕੀਤੇ ਗਏ। ਨੈਟਲੀ ਨੇ ਕਿਹਾ ਹੈ ਕਿ ਇੱਕ ਮਹੱਤਵਪੂਰਨ ਕਦਮ ਹੈ, ਕਿਉਂਕਿ ਅਸੀਂ ਅਸਲ ਦੇ ਵਿੱਚ ਇਸ ਗੱਲ ਦਾ ਡੂੰਘਾਈ ਨਾਲ ਵਿਸ਼ਲੇਸ਼ਣ ਕਰ ਰਹੇ ਹਾਂ ਕਿ ਸਾਡੇ ਕਲਾਸਰੂਮਾਂ ਦੇ ਵਿੱਚ ਟੈਕਨੋਲੋਜੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹ ਸਿਰਫ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਅਸੀਂ ਇਸ ਨੂੰ ਕਈ ਕਾਰਨਾਂ, ਜਿਸ ਦੇ ਵਿੱਚ ਸਾਡੇ ਵਿਦਿਆਰਥੀਆਂ ਦੀ ਮਾਨਸਿਕ ਸਿਹਤ ਤੇ ਭਟਕਣ ਘਟਾਉਣਾ ਸ਼ਾਮਿਲ ਹੈ, ਕਰਕੇ ਸੀਮਿਤ ਕਰੀਏ। ਐਲੀਮੈਂਟਰੀ ਸਕੂਲਾਂ ਤੇ ਜੂਨੀਅਰ ਤੇ ਸੀਨੀਅਰ ਹਾਈ ਸਕੂਲਾਂ ਦੇ ਵਿੱਚ ਨੀਤੀ ਵੱਖਰੀ ਹੋਵੇਗੀ। ਕਿੰਡਰਗਾਰਟਨ ਤੋਂ ਗ੍ਰੇਡ ਛੇ ਲਈ ਫੋਨ ਪੂਰੇ ਸਕੂਲੀ ਦਿਨ ਦੇ ਲਈ ਦੂਰ ਰੱਖਣੇ ਪੈਣਗੇ। ਗ੍ਰੇਡ ਸੱਤ ਤੋਂ ਬਾਰਾਂ ਤੱਕ ਵਿਦਿਆਰਥੀ ਬ੍ਰੇਕ ਦੌਰਾਨ ਆਪਣੇ ਸੈੱਲ ਫੋਨਾਂ ਤੱਕ ਪਹੁੰਚ ਕਰ ਸਕਣਗੇ, ਪਰ ਵਿਦਿਆਰਥੀਆਂ ਨੂੰ ਸਿਰਫ ਸਕੂਲ ਨੈਟਵਰਕ ਰਾਹੀਂ ਹੀ ਇੰਟਰਨੈਟ ਦੀ ਵਰਤੋਂ ਕਰਨ ਦੀ ਇਜਾਜ਼ਤ ਹੋਵੇਗੀ। ਉਸ ਨੈਟਵਰਕ ਦੇ ਵਿੱਚ ਫਿਲਟਰ ਲੱਗੇ ਨੇ ਜੋ ਸੋਸ਼ਲ ਮੀਡੀਆ ਸਾਈਟਾਂ ਸਮੇਤ ਕੁਝ ਹੋਰ ਸਮੱਗਰੀ ਨੂੰ ਬਲੌਕ ਕਰਦੇ ਨੇ। ਵਿਦਿਆਰਥੀਆਂ ਨੂੰ ਕਿਸੇ ਅਧਿਆਪਕ ਦੀ ਇਜਾਜ਼ਤ ਤੋਂ ਬਿਨਾਂ ਤਸਵੀਰਾਂ ਲੈਣ ਜਾਂ ਰਿਕਾਰਡਿੰਗ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਅਧਿਆਪਕ ਹਦਾਇਤੀ ਕਾਰਨਾਂ ਕਰਕੇ ਵਿਦਿਆਰਥੀਆਂ ਨੂੰ ਫੋਨ ਦੀ ਵਰਤੋਂ ਕਰਨ ਦੇਣ ਦੇ ਯੋਗ ਹੋਣਗੇ। ਮੈਡੀਕਲ ਜਾਂ ਵਿਸ਼ੇਸ਼ ਸਿੱਖਿਆ ਮਕਸਦਾਂ ਲਈ ਵੀ ਛੋਟ ਦੀ ਇਜਾਜ਼ਤ ਦਿੱਤੀ ਜਾਵੇਗੀ। ਨੈਟਲੀ ਨੇ ਕਿਹਾ ਹੈ ਕਿ ਇਹ ਨਵੇਂ ਨਿਯਮ ਰਾਸ਼ਟਰੀ ਰੁਝਾਨਾਂ ਦੇ ਅਨੁਸਾਰ ਹੈ। ਉਹਨਾਂ ਕਿਹਾ, ਅਸੀਂ ਭਵਿੱਖ ਦੇ ਵਿੱਚ ਜੇ ਲੋੜ ਪਈ ਤਾਂ ਤਬਦੀਲੀਆਂ ਕਰਨ ਲਈ ਤਿਆਰ ਹਾਂ, ਪਰ ਇਹ ਪੂਰੇ ਦੇਸ਼ ਵਿੱਚ ਹੋ ਰਿਹਾ ਹੈ। ਉਹਨਾਂ ਕਿਹਾ ਕਿ ਕੁਝ ਸਕੂਲਾਂ ਦੇ ਵਿੱਚ ਅਜਿਹੀਆਂ ਨੀਤੀਆਂ ਪਹਿਲਾਂ ਤੋਂ ਹੀ ਲਾਗੂ ਨੇ, ਪਰ ਮੰਤਰੀ ਦੇ ਨਿਰਦੇਸ਼ ਉਹਨਾਂ ਨੀਤੀਆਂ ਨੂੰ ਹੋਰ ਮਜ਼ਬੂਤ ਕਰਨਗੇ। ਉਹਨਾਂ ਕਿਹਾ ਕਿ ਅਧਿਆਪਕਾਂ ਨੂੰ ਕਈ ਵਾਰੀ ਵਿਦਿਆਰਥੀਆਂ ਨੂੰ ਉਹਨਾਂ ਦੇ ਫੋਨ ਬੰਦ ਕਰਨ ਲਈ ਕਹਿਣਾ ਪੈਂਦਾ ਹੈ ਅਤੇ ਇਹ ਕਈ ਵਾਰੀ ਵਿਦਿਆਰਥੀ ਅਧਿਆਪਕ ਦੇ ਵਿੱਚ ਟਕਰਾਅ ਦਾ ਕਾਰਨ ਵੀ ਬਣਦਾ ਹੈ ਤੇ ਬਾਕੀ ਵਿਦਿਆਰਥੀਆਂ ਦੀ ਵੀ ਪੜ੍ਹਾਈ ਦਾ ਨੁਕਸਾਨ ਹੁੰਦਾ ਹੈ। ਉਹਨਾਂ ਕਿਹਾ ਕਿ ਇਸ ਵਿੱਚ ਮਾਪਿਆਂ ਦੀ ਵੀ ਵੱਡੀ ਭੂਮਿਕਾ ਹੋਵੇਗੀ। ਉਹਨਾਂ ਨੂੰ ਨੀਤੀ ਨੂੰ ਸਮਝਣਾ ਹੋਵੇਗਾ ਤੇ ਉਸ ਸਮਝ ਦੇ ਨਾਲ ਹੀ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਹੋਵੇਗਾ। ਪ੍ਰਿੰਸ ਐਡਵਰਡ ਆਈਲੈਂਡ ਯੂਨੀਵਰਸਿਟੀ ਵਿੱਚ ਮਨੁੱਖੀ ਵਿਗਿਆਨ ਵਿਭਾਗ ਦੇ ਵਿੱਚ ਪ੍ਰੋਫੈਸਰ ਅਤੇ ਬੱਚਿਆਂ ਦੇ ਵਿੱਚ ਸਕਰੀਨ ਸਮੇਂ ਦੇ ਵਿਸ਼ੇ ਦੇ ਮਾਹਰ ਟ੍ਰੈਵਿਸ ਸੌਂਡਰਸ ਦੀ ਪੈਨਲ ਚਰਚਾ ਵੀ ਮੌਜੂਦ ਹੈ। ਵਿਦਿਆਰਥੀਆਂ ਨੂੰ ਇਹ ਦੱਸਣਾ ਕਿ ਦਿਨ ਦਾ ਇੱਕ ਅਜਿਹਾ ਸਮਾਂ ਹੁੰਦਾ ਹੈ ਜਦੋਂ ਅਸੀਂ ਸਕਰੀਨਾਂ ਨੂੰ ਦੂਰ ਰੱਖਦੇ ਹਾਂ, ਇਹ ਡਿਜੀਟਲ ਸਾਖਰਤਾ ਦਾ ਬਹੁਤ ਅਹਿਮ ਹਿੱਸਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਚੀਜ਼ ਇਸ ਬਾਰੇ ਹੋਰ ਬਹੁਤ ਸਾਰੀਆਂ ਚਰਚਾਵਾਂ ਦਾ ਕਾਰਨ ਬਣੇਗੀ ਕਿ ਫੋਨ ਦੀ ਵਰਤੋਂ ਕਰਨਾ ਕਦੋਂ ਉਚਿਤ ਹੈ ਤੇ ਕਦੋਂ ਨਹੀਂ। ਨੈਟਲੀ ਨੇ ਕਿਹਾ ਕਿ ਸੰਤੁਲਨ ਬਣਾਉਣਾ ਬਹੁਤ ਜ਼ਰੂਰੀ ਹੈ। ਮੰਤਰੀ ਨੇ ਨਿਰਦੇਸ਼ ਵਿੱਚ ਵਿਦਿਆਰਥੀਆਂ ਤੋਂ ਕੀਤੀ ਜਾਂਦੀ ਤਵੱਕੋ ਦੇ ਵੇਰਵੇ ਯਾਨੀ ਨਵੀਂ ਵਿੰਡੋ ਵੀ ਸ਼ਾਮਿਲ ਹੈ। ਆਉਂਦੇ ਸਤੰਬਰ ਦੇ ਵਿੱਚ ਵਿਦਿਆਰਥੀਆਂ ਨਾਲ ਉਹਨਾਂ ਦੇ ਘਰ ਇੱਕ ਚਿੱਠੀ ਭੇਜੀ ਜਾਵੇਗੀ, ਜਿਸ ਦੇ ਵਿੱਚ ਉਸ ਨੂੰ ਤਫਸੀਲ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਵਿਦਿਆਰਥੀਆਂ ਤੇ ਮਾਪਿਆਂ ਤੋਂ ਉਮੀਦ ਕੀਤੀ ਜਾਏਗੀ ਕਿ ਉਹ ਉਸ ਦਸਤਾਵੇਜ਼ ਨੂੰ ਪੜ੍ਹਨ ਤੇ ਸਮਝਣ ਤੇ ਫਿਰ ਉਹਨਾਂ ਉਮੀਦਾਂ ਨਾਲ ਸਹਿਮਤ ਹੋਣ ਵਾਲੇ ਇੱਕ ਪੱਤਰ ਤੇ ਦਸਤਖਤ ਕਰਨ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਬੀਸੀ ਦੀ ਸਰਕਾਰ ਨੇ ਜਨਤਕ ਪੋਸਟ ਸੈਕੰਡਰੀ ਸਿੱਖਿਆ ਸੰਸਥਾਵਾਂ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਉਹਨਾਂ ਦੇ ਕੁੱਲ ਦਾਖਲੇ ਦੇ ਤੀਹ ਫੀਸਦੀ ਤੇ ਸੀਮਿਤ ਕਰਦੇ ਹੋਏ ਕੌਮਾਂਤਰੀ ਵਿਦਿਆਰਥੀ ਦਾਖਲਾ ਕਿਸੇ ਸੰਸਥਾ ਦੀ ਢੁਕਵੀਆਂ ਸੇਵਾਵਾਂ ਪ੍ਰਦਾਨ ਕਰਨ ਦੀ ਯੋਗਤਾ ਤੇ ਦਬਾਅ ਨਹੀਂ ਪਾਉਂਦਾ। ਸੂਬੇ ਦਾ ਕਹਿਣਾ ਹੈ ਕਿ ਦਿਸ਼ਾ ਨਿਰਦੇਸ਼ ਇਸ ਮਹੀਨੇ ਜਿਹੜੇ ਨੇ ਉਹ ਸ਼ੁਰੂ ਹੁੰਦੇ ਨੇ ਤੇ ਆਉਣ ਵਾਲੇ ਸਾਲ ਦੇ ਵਿੱਚ ਸਕੂਲਾਂ ਦੇ ਅਨੁਕੂਲ ਹੋਣ ਦੀ ਉਮੀਦ ਹੈ। ਆਟਵਾ ਦੇ ਵੱਲੋਂ ਵਿਦਿਆਰਥੀ ਪਰਮਿਟਾਂ ਤੇ ਦੋ ਸਾਲ ਦੀ ਕੈਪ ਦਾ ਐਲਾਨ ਕਰਨ ਤੋਂ ਬਾਅਦ ਬੀਸੀ ਸਰਕਾਰ ਨੇ ਕਿਹਾ ਹੈ ਕਿ ਉਹ ਅਗਲੇ ਦੋ ਸਾਲਾਂ ਲਈ ਨਵੇਂ ਪੋਸਟ ਸੈਕੰਡਰੀ ਸੰਸਥਾਵਾਂ ਨੂੰ ਕੌਮਾਂਤਰੀ ਵਿਦਿਆਰਥੀਆਂ ਨੂੰ ਦਾਖਲ ਕਰਨ ਦੇ ਲਈ ਅਰਜ਼ੀ ਦੇਣ ਤੇ ਪਾਬੰਦੀ ਲਗਾਵੇਗੀ। ਬੀਸੀ ਦੀ ਸਰਕਾਰ ਨੇ ਜਨਤਕ ਪੋਸਟ ਸੈਕੰਡਰੀ ਸਿੱਖਿਆ ਸੰਸਥਾਵਾਂ ਦੇ ਲਈ ਨਵੇਂ ਨਿਰਦੇਸ਼ ਪੇਸ਼ ਕੀਤੇ ਨੇ। ਕੌਮਾਂਤਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਉਹਨਾਂ ਦੇ ਕੁੱਲ ਦਾਖਲੇ ਦੇ ਤੀਹ ਫੀਸਦੀ ਤੇ ਸੀਮਿਤ ਕੀਤਾ ਹੈ। ਇੱਕ ਬਿਆਨ ਦੇ ਵਿੱਚ ਪੋਸਟ ਸੈਕੰਡਰੀ ਸਿੱਖਿਆ ਦੇ ਭਵਿੱਖ ਦੇ ਹੁਨਰ ਤੇ ਸੂਬਾਈ ਮੰਤਰਾਲੇ ਦਾ ਕਹਿਣਾ ਹੈ ਕਿ ਨਵੀਂ ਸੀਮਾ ਇਹ ਯਕੀਨੀ ਬਣਾਉਣ ਲਈ ਹੈ ਕਿ ਕੌਮਾਂਤਰੀ ਵਿਦਿਆਰਥੀ ਦਾਖਲਾ ਕਿਸੇ ਸੰਸਥਾ ਦੀ ਯੋਗਤਾ ਨੂੰ ਢੁਕਵੀਆਂ ਸੇਵਾਵਾਂ ਪ੍ਰਦਾਨ ਕਰਨ ਲਈ ਦਬਾਅ ਨਹੀਂ ਪਾਉਂਦਾ ਹੈ। University of British Columbia, Simon Fraser University ਤੇ ਵਿਕਟੋਰੀਆ ਯੂਨੀਵਰਸਿਟੀ ਵਰਗੇ ਸਕੂਲਾਂ ਦਾ ਕਹਿਣਾ ਹੈ ਕਿ ਉੱਥੇ ਕੌਮਾਂਤਰੀ ਵਿਦਿਆਰਥੀਆਂ ਦੇ ਦਾਖਲੇ ਦਾ ਪੱਧਰ ਤੀਹ ਫੀਸਦੀ ਸੀਮਾ ਤੋਂ ਵੱਧ ਨਹੀਂ ਹੈ ਤੇ ਇਸ ਬਦਲਾਅ ਦਾ ਕੰਮਕਾਜ ਤੇ ਕੋਈ ਅਸਰ ਨਹੀਂ ਪਵੇਗਾ। ਕੁਐਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਦੋ ਹਜ਼ਾਰ ਤੇਈ ਚੌਵੀ ਦੇ ਲਈ ਨਿਰਧਾਰਤ ਸੀਮਾ ਛੱਤੀ ਫੀਸਦੀ ਤੋਂ ਵੱਧ ਕੀਤੀ ਹੈ, ਪਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਦੁਆਰਾ ਇਸ ਸਾਲ ਕੌਮਾਂਤਰੀ ਵਿਦਿਆਰਥੀਆਂ ਦੀ ਤਿੰਨ ਲੱਖ ਸੱਠ ਹਜ਼ਾਰ ਦੀ ਸੀਮਾ ਤੋਂ ਪਹਿਲਾਂ ਸਕੂਲੀ ਸਾਲ ਸ਼ੁਰੂ ਹੋਇਆ ਸੀ। ਯੂਨੀਵਰਸਿਟੀ ਦੇ ਉਪ ਪ੍ਰਧਾਨ ਨੇ ਕਿਹਾ ਹੈ ਕਿ ਬੀਸੀ ਸਰਕਾਰੀ ਦਿਸ਼ਾ ਨਿਰਦੇਸ਼ ਉਹਨਾਂ ਦੀਆਂ ਉਮੀਦਾਂ ਨਾਲ ਮੇਲ ਖਾਂਦੇ ਨੇ। ਸੂਬੇ ਦਾ ਕਹਿਣਾ ਹੈ ਕਿ ਦਿਸ਼ਾ ਨਿਰਦੇਸ਼ ਇਸ ਮਹੀਨੇ ਸ਼ੁਰੂ ਹੁੰਦੇ ਨੇ ਤੇ ਆਉਣ ਵਾਲੇ ਸਾਲ ਵਿੱਚ ਸਕੂਲਾਂ ਦੇ ਅਨੁਕੂਲ ਹੋਣ ਦੀ ਉਮੀਦ ਹੈ। ਬੀਸੀ ਸਰਕਾਰ ਦਾ ਕਹਿਣਾ ਹੈ ਕਿ ਕੈਪ ਦਾ ਮਤਲਬ ਇਹ ਯਕੀਨੀ ਬਣਾਉਣ ਦੇ ਵਿੱਚ ਮਦਦ ਕਰਨ ਲਈ ਵੀ ਹੈ ਕਿ ਇਨਰੋਲਮੈਂਟ ਦੇ ਪੱਧਰ ਸਥਾਨਕ ਭਾਈਚਾਰਿਆਂ ਤੇ ਦਬਾਅ ਨਹੀਂ ਪਾਉਂਦੇ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਲੰਬੀ ਗੱਲਬਾਤ ਤੋਂ ਬਾਅਦ ਆਖਿਰਕਾਰ ਬੀਸੀ ਤੇ ਐਲਬਰਟਾ ਦੇ ਵਿਚਕਾਰ ਇੱਕ ਸਮਝੌਤਾ ਹੋਇਆ, ਜਿਸ ਦਾ ਮਤਲਬ ਹੈ ਕਿ ਬੀਸੀ ਦੀਆਂ ਵਾਈਨਰੀਆਂ ਆਪਣੇ ਉਤਪਾਦਾਂ ਨੂੰ ਦੁਬਾਰਾ ਐਲਬਰਟਾ ਦੇ ਖਪਤਕਾਰਾਂ ਤੱਕ ਸਿੱਧਾ ਭੇਜ ਸਕਦੀਆਂ ਨੇ, ਜਿਸ ਦੇ ਨਾਲ ਬੀਸੀ ਦੇ ਵਾਈਨ ਉਦਯੋਗ ਦੇ ਲਈ ਦੁਬਾਰਾ ਮਹੱਤਵਪੂਰਨ ਵਿਕਰੀ ਹੋਵੇਗੀ ਤੇ ਸੈਰ ਸਪਾਟੇ ਦੇ ਮਾਧਿਅਮ ਦੇ ਦੁਆਰਾ ਇਹ ਖੁੱਲਣਗੇ।
B C ਤੇ ਐਲਬਰਟਾ ਨੇ ਇੱਕ ਸਮਝੌਤੇ ਪੱਤਰ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਤਹਿਤ B C ਦੀਆਂ ਵਾਈਨਰੀਆਂ ਦੇ ਲਈ ਐਲਬਰਟਾ ਦੇ ਗਾਹਕਾਂ ਨੂੰ ਇੱਕ ਸਿੱਧੀ ਜਿਹੜੀ ਹੈ ਉਹ ਵਾਈਨ ਦੀ ਵਿਕਰੀ ਕਰਨ ਲਈ ਰਸਤਾ ਬਣਾਇਆ ਜਾਏਗਾ। ਐਲਬਰਟਾ ਵਿੱਚ ਵਾਈਨ ਦੀ ਸਿੱਧੀ ਵਿਕਰੀ ਨੂੰ ਦੁਬਾਰਾ ਖੋਲ੍ਹਣਾ ਅੰਗੂਰ ਉਤਪਾਦਕਾਂ ਤੇ ਬਾਗਬਾਨਾਂ ਦੇ ਲਈ ਵੀ ਇੱਕ ਸਵਾਗਤੀ ਮੌਕਾ ਹੈ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਦੇ ਵਿਚਕਾਰ ਇੱਕ ਨਵੇਂ ਸਮਝੌਤੇ ਤੋਂ ਭਾਵ ਹੈ ਕਿ B C ਦੀਆਂ ਵਾਈਨਰੀਆਂ ਆਪਣੇ ਉਤਪਾਦਾਂ ਨੂੰ ਦੁਬਾਰਾ ਅਲਬਰਟਾ ਦੇ ਖਪਤਕਾਰਾਂ ਤੱਕ ਸਿੱਧਾ ਭੇਜ ਸਕਦੀਆਂ ਨੇ, ਜਿਸ ਨਾਲ B C ਦੇ ਵਾਈਨ ਉਦਯੋਗ ਲਈ ਦੁਬਾਰਾ ਮਹੱਤਵਪੂਰਨ ਵਿਕਰੀ ਹੋਵੇਗੀ ਤੇ ਸੈਰ ਸਪਾਟੇ ਦੇ ਮਾਧਿਅਮ ਦੁਬਾਰਾ ਖੁੱਲਣਗੇ। B C ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ B C ਦੀਆਂ ਵਾਈਨਜ਼ ਵਿਸ਼ਵ ਪੱਧਰ ਤੇ ਵਧੀਆ ਮੰਨੀਆਂ ਜਾਂਦੀਆਂ ਨੇ ਤੇ ਕੈਨੇਡਾ ਅਤੇ ਦੁਨੀਆ ਭਰ ਦੇ ਵਿੱਚ ਇਹਨਾਂ ਦਾ ਆਨੰਦ ਮਾਣਿਆ ਜਾਣਾ ਚਾਹੀਦਾ ਹੈ। ਅੱਜ ਦੇ ਸਮਝੌਤੇ ਨਾਲ ਅਲਬਰਟਾ ਵਿੱਚ ਗਾਹਕਾਂ ਨੂੰ ਸਿੱਧੀ ਵਿਕਰੀ ਤੇ ਅਸਥਾਈ ਤੌਰ ਤੇ ਲਗਾਈ ਗਈ ਪਾਬੰਦੀ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ B C ਦੇ ਅੰਗੂਰ ਉਤਪਾਦਕਾਂ ਤੇ ਵਾਈਨਰੀਆਂ ਦੇ ਲਈ ਇਹ ਇੱਕ ਵਧੀਆ ਖਬਰ ਹੈ ਤੇ ਇਸ ਦੇ ਨਾਲ ਹੀ ਅਲਬਰਟਾ ਦੇ ਲੋਕਾਂ ਲਈ ਵੀ ਇਹ ਇੱਕ ਵਧੀਆ ਖਬਰ ਹੈ ਜੋ ਵਾਈਨ ਦਾ ਸ਼ਾਨਦਾਰ ਤਰੀਕੇ ਨਾਲ ਆਨੰਦ ਮਾਣਦੇ ਨੇ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਨੇ ਇੱਕ ਸਮਝੌਤੇ ਪੱਤਰ ਤੇ ਹਸਤਾਖਰ ਕੀਤੇ, ਜਿਸ ਦੇ ਤਹਿਤ B C ਦੀਆਂ ਵਾਈਨਰੀਆਂ ਦੇ ਲਈ ਅਲਬਰਟਾ ਦੇ ਗਾਹਕਾਂ ਨੂੰ ਸਿੱਧਾ ਵਾਈਨ ਦੀ ਵਿਕਰੀ ਕਰਨ ਲਈ ਰਸਤਾ ਬਣਾਇਆ ਜਾਏਗਾ। ਖਪਤਕਾਰਾਂ ਨੂੰ ਸਿੱਧੀ ਵਿਕਰੀ ਵਾਈਨ ਕਲੱਬਾਂ ਅਤੇ ਹੋਰ ਗਾਹਕਾਂ ਨੂੰ ਉਹਨਾਂ ਪ੍ਰੀਮੀਅਮ B C ਵਾਈਨਜ਼ ਦੇ ਵਧੇਰੇ ਵਿਕਲਪ ਅਤੇ ਪਹੁੰਚ ਪ੍ਰਦਾਨ ਕਰਦੀ ਹੈ, ਜੋ ਸ਼ਾਇਦ ਉਹਨਾਂ ਦੇ ਖੇਤਰ ਵਿੱਚ ਆਸਾਨੀ ਨਾਲ ਨਹੀਂ ਮਿਲਦੀਆਂ। ਐਲਬਰਟਾ ਤੋਂ ਘੁੰਮਣ ਫਿਰਨ ਆਏ ਸੈਲਾਨੀ B C ਦੀਆਂ ਵਾਈਨਰੀਆਂ ਦਾ ਦੌਰਾ ਕਰਨ ਤੋਂ ਬਾਅਦ ਅਕਸਰ ਵਾਈਨ ਆਰਡਰ ਕਰਦੇ ਨੇ, ਤਾਂ ਕਿ ਜਦੋਂ ਉਹ ਘੁੰਮ ਫਿਰ ਕੇ ਵਾਪਸ ਘਰ ਪਹੁੰਚਣ ਤਾਂ ਉਹ B C ਦੇ ਉਤਪਾਦਾਂ ਦਾ ਆਨੰਦ ਮਾਣ ਸਕਣ। ਐਲਬਰਟਾ ਵਿੱਚ ਵਾਈਨ ਦੀ ਸਿੱਧੀ ਵਿਕਰੀ ਨੂੰ ਦੁਬਾਰਾ ਖੋਲ੍ਹਣਾ ਅੰਗੂਰ ਉਤਪਾਦਕਾਂ ਤੇ ਬਾਗਬਾਨਾਂ ਲਈ ਇੱਕ ਸਵਾਗਤੀ ਹੁਲਾਰਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਜਿਹੜੇ ਹਰਵਿੰਦਰ ਸੰਧੂ ਐਮਐਲਏ ਨੇ, ਉਹਨਾਂ ਨੇ ਵੀ ਜਾਣਕਾਰੀ ਦਿੱਤੀ ਤੇ ਕਿਹਾ ਕਿ ਸੇਲਜ਼ ਮਾਰਕੀਟ ਵਿੱਚ ਵਾਧਾ ਕਰਨਾ ਉਹਨਾਂ ਉਤਪਾਦਕਾਂ ਲਈ ਇੱਕ ਬਹੁਤ ਵੱਡਾ ਲਾਭ ਹੈ ਜੋ ਆਪਣੀਆਂ ਫਸਲਾਂ ਤੇ ਜਲਵਾਯੂ ਤਬਦੀਲੀ ਦੇ ਪ੍ਰਭਾਵਾਂ ਨੂੰ ਕਰਕੇ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਲੈਬਰਾਡੋਰ ਦੇ ਪ੍ਰੀਮੀਅਰ ਹੁਣ ਤੱਕ ਇੱਕੋ ਇੱਕ ਅਜਿਹੇ ਨੇਤਾ ਨੇ ਜੋ ਕਿਊਬੈਕ ਤੇ ਦਬਾਅ ਨੂੰ ਘੱਟ ਕਰਨ ਦੇ ਲਈ ਸ਼ਰਨ ਮੰਗਣ ਵਾਲਿਆਂ ਨੂੰ ਜਨਤਕ ਤੌਰ ਤੇ ਵਲੰਟੀਅਰ ਕਰਨ ਦੇ ਲਈ ਤਿਆਰ ਨੇ। ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੇਨਿਓ ਨੇ ਕਿਹਾ ਹੈ ਕਿ ਉਹ ਹੋਰ ਸ਼ਰਨਾਰਥੀਆਂ, ਖਾਸ ਕਰਕੇ ਜਿਹੜੇ ਫਰਾਂਸੀਸੀ ਬੋਲਣ ਵਾਲਿਆਂ ਨੂੰ ਸਵਾਗਤ ਕਰਨ ਦੇ ਲਈ ਤਿਆਰ ਹੋਣਗੇ, ਪਰ ਸਿਰਫ ਉਹ ਉਦੋਂ ਤੱਕ ਹੋਣਗੇ ਜੇਕਰ ਸੂਬਾ ਨੂੰ ਕੇਂਦਰੀ ਸਰਕਾਰ ਤੋਂ ਹੋਰ ਪੈਸਾ ਮਿਲੇ। ਪਰ ਬੁੱਧਵਾਰ ਨੂੰ ਕਈ ਪ੍ਰੀਮੀਅਰਾਂ ਨੇ ਸੁਝਾਅ ਦਿੱਤਾ ਹੈ ਕਿ ਉਹਨਾਂ ਦੀ ਸਥਿਤੀ ਕਿਊਬੈਕ ਦੇ ਹਾਲਾਤਾਂ ਤੋਂ ਵੱਖਰੀ ਨਹੀਂ ਹੈ, ਜੋ ਕਿ ਇਸ ਵੇਲੇ ਕੈਨੇਡਾ ਦੇ ਪੰਜਾਹ ਫੀਸਦੀ ਤੋਂ ਵੱਧ ਸ਼ਰਨਾਰਥੀਆਂ ਦਾ ਘਰ ਹੈ। ਮੈਨੀਟੋਬਾ ਤੇ ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਪ੍ਰੀਮੀਅਰ ਇੱਕੋ ਇੱਕ ਅਜਿਹੇ ਨੇਤਾ ਨੇ ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ ਉਹ ਸ਼ਰਨਾਰਥੀਆਂ ਨੂੰ ਸਵੀਕਾਰ ਕਰਨਗੇ ਤਾਂ ਜੋ ਕਿਊਬਿਕ ਤੇ ਦਬਾਅ ਨੂੰ ਘਟਾਇਆ ਜਾ ਸਕੇ। ਹਾਲਾਂਕਿ ਸਾਰੇ ਪ੍ਰੀਮੀਅਰਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਸੰਭਾਵਿਤ ਸ਼ਰਨਾਰਥੀਆਂ ਨੂੰ ਦੇਸ਼ ਭਰ ਦੇ ਵਿੱਚ ਸਮਾਨ ਤੌਰ ਤੇ ਵੰਡਿਆ ਜਾਵੇ। ਬੁੱਧਵਾਰ ਨੂੰ ਹੈਲੀਫੈਕਸ ਦੇ ਵਿੱਚ ਕੈਨੇਡਾ ਦੇ ਪ੍ਰੀਮੀਅਰਾਂ ਦੀ ਤਿੰਨ ਦਿਨ ਦੀ ਸੰਮੇਲਨ ਦੇ ਅਖੀਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਈ ਪ੍ਰਾਂਤਕ ਨੇਤਾਵਾਂ ਨੇ ਕਿਹਾ ਕਿ ਉਹ ਵੀ ਇਮੀਗ੍ਰੇਸ਼ਨ ਤੋਂ ਮਿਲਦੇ ਜੁਲਦੇ ਦਬਾਅ ਦਾ ਸਾਹਮਣਾ ਕਰ ਰਹੇ ਨੇ ਤੇ ਹੋਰ ਲੋਕਾਂ ਨੂੰ ਸਵੀਕਾਰ ਕਰਨ ਦੀ ਵਚਨਬੱਧਤਾ ਨਹੀਂ ਕਰਨਗੇ। ਕਿਊਬਿਕ ਦੇ ਪ੍ਰੀਮੀਅਰ ਫਰਾਂਸਵਾ ਲੈਗੋਲਟ ਨੇ ਕਿਹਾ ਹੈ ਕਿ ਉਹਨਾਂ ਦਾ ਪ੍ਰਾਂਤ ਹਾਲੀਆ ਸਾਲਾਂ ਦੇ ਵਿੱਚ ਆਏ ਵੱਡੀ ਗਿਣਤੀ ਵਿੱਚ ਸ਼ਰਨਾਰਥੀਆਂ ਦਾ ਸਹਾਰਾ ਨਹੀਂ ਦੇ ਸਕਦਾ। ਬੁੱਧਵਾਰ ਨੂੰ ਉਸਨੇ ਕਿਹਾ ਕਿ ਕਈ ਪ੍ਰਾਂਤ ਕਿਊਬਿਕ ਤੋਂ ਹੋਰ ਸੰਭਾਵਿਤ ਸ਼ਰਨਾਰਥੀਆਂ ਨੂੰ ਸਵੀਕਾਰ ਕਰਨ ਲਈ ਤਿਆਰ ਹਨ, ਪਰ ਉਹਨਾਂ ਨੇ ਉਹਨਾਂ ਦਾ ਨਾਮ ਨਹੀਂ ਦੱਸਿਆ। ਮੈਨੀਟੋਬਾ ਦੇ ਪ੍ਰੀਮੀਅਰ ਵੈਪਨਿਊ ਨੇ ਕਿਹਾ ਹੈ ਕਿ ਉਹ ਹੋਰ ਸ਼ਰਨਾਰਥੀਆਂ, ਖਾਸ ਕਰਕੇ ਫਰਾਂਸੀਸੀ ਬੋਲਣ ਵਾਲਿਆਂ ਨੂੰ ਸਵਾਗਤ ਕਰਨ ਲਈ ਤਿਆਰ ਹੋਣਗੇ, ਪਰ ਸਿਰਫ ਉਦੋਂ ਜੇਕਰ ਪ੍ਰਾਂਤ ਨੂੰ ਕੇਂਦਰੀ ਸਰਕਾਰ ਤੋਂ ਹੋਰ ਪੈਸਾ ਮਿਲੇ। ਨਿਊ ਫਾਊਂਡਲੈਂਡ ਤੇ ਲੈਬਰਾਡੋਰ ਦੇ ਪ੍ਰੀਮੀਅਰ ਐਂਡਰਿਊ ਫਿਓਰੀ ਨੇ ਵੀ ਕਿਹਾ ਹੈ ਕਿ ਉਹਨਾਂ ਨੇ ਲੈਗੋਲਟ ਨੂੰ ਦੱਸਿਆ ਕਿ ਉਹਨਾਂ ਦਾ ਪ੍ਰਾਂਤ ਸ਼ਰਨਾਰਥੀ ਦਰਜਾ ਲੱਭ ਰਹੇ ਨਵੇਂ ਆਏ ਲੋਕਾਂ ਦੀ ਗਿਣਤੀ ਨੂੰ ਅਨੁਪਾਤ ਵਿੱਚ ਵੰਡਣ ਲਈ ਖੁਸ਼ ਹੋਵੇਗਾ। ਪ੍ਰਾਂਤਕ ਅਤੇ ਖੇਤਰੀ ਪ੍ਰੀਮੀਅਰਾਂ ਨੇ ਕਿਹਾ ਹੈ ਕਿ ਉਹ ਕੈਨੇਡਾ ਭਰ ਦੇ ਵਿੱਚ ਸ਼ਰਨਾਰਥੀਆਂ ਦੇ ਇਨਸਾਫ ਵਾਲੀ ਵੰਡ ਦਾ ਸਮਰਥਨ ਕਰਦੇ ਨੇ। ਉਹਨਾਂ ਨੇ ਕੇਂਦਰੀ ਸਰਕਾਰ ਨੂੰ ਕਿਹਾ ਹੈ ਕਿ ਕੈਨੇਡਾ ਦੇ ਵਿੱਚ ਪ੍ਰਵੇਸ਼ ਕਰਨ ਵਾਲੇ ਅਸਲੀ ਸ਼ਰਨਾਰਥੀਆਂ ਦੇ ਮੁਲਾਂਕਣ ਦੀ ਪ੍ਰਕਿਰਿਆ ਨੂੰ ਤੇਜ਼ ਕੀਤਾ ਜਾਏ ਤੇ ਸਵੀਕਾਰ ਕੀਤੇ ਜਾਣ ਵਾਲੇ ਸ਼ਰਨਾਰਥੀਆਂ ਦੀ ਯੋਗ ਸੰਖਿਆ ਨਿਰਧਾਰਤ ਕਰਨ ਲਈ ਪ੍ਰਾਂਤਕ ਅਤੇ ਖੇਤਰੀ ਸਰਕਾਰਾਂ ਨਾਲ ਮਿਲ ਕੇ ਕੰਮ ਕੀਤਾ ਜਾਏ। ਉਹਨਾਂ ਇਹ ਵੀ ਕਿਹਾ ਕਿ ਆਟਵਾ ਨੂੰ ਸ਼ਰਨਾਰਥੀਆਂ ਨੂੰ ਆਵਾਸ ਅਤੇ ਹੋਰ ਸੇਵਾਵਾਂ ਪ੍ਰਦਾਨ ਕਰਨ ਦੀ ਲਾਗਤ ਲਈ ਯੋਗ ਫੰਡ ਮੁਹੱਈਆ ਕਰਾਉਣਾ ਚਾਹੀਦਾ ਹੈ। ਪਰ ਸਰਕਾਰ ਦੇ ਅਨੁਸਾਰ ਬੁੱਧਵਾਰ ਨੂੰ ਕਈ ਪ੍ਰੀਮੀਅਰਾਂ ਨੇ ਸੁਝਾਅ ਦਿੱਤਾ ਕਿ ਉਹਨਾਂ ਦੀ ਸਥਿਤੀ ਕਿਊਬੇਕ ਦੇ ਹਾਲਾਤਾਂ ਤੋਂ ਵੱਖਰੀ ਨਹੀਂ ਹੈ, ਜੋ ਕਿ ਇਸ ਵੇਲੇ ਕੈਨੇਡਾ ਦੇ ਪੰਜਾਹ ਫੀਸਦ ਤੋਂ ਵੱਧ ਸ਼ਰਨਾਰਥੀਆਂ ਦਾ ਘਰ ਹੈ। ਐਲਬਰਟਾ ਪ੍ਰੀਮੀਅਰ ਕਹਿੰਦੇ ਨੇ ਕਿ ਨਿਰਾਸ਼ ਕਰਨ ਵਾਲੀ ਫੰਡ ਵੰਡ ਜਿਹੜੀ ਹੈ ਉਹ ਕੀਤੀ ਜਾਵੇ ਨਵੇਂ ਆਉਣ ਵਾਲਿਆਂ ਦੇ ਲਈ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਉਹਨਾਂ ਦਾ ਪ੍ਰਾਂਤ ਅਤੇ ਕਿਊਬਿਕ ਮਿਲ ਕੇ ਸ਼ਰਨਾਰਥੀਆਂ ਨੂੰ ਸਹਾਰਾ ਦੇਣ ਦਾ ਵੱਡਾ ਹਿੱਸਾ ਨਿਭਾਉਂਦੇ ਨੇ ਤੇ ਨਵੇਂ ਆਉਣ ਵਾਲਿਆਂ ਨੂੰ ਕੰਮ ਕਰਨ ਦੀ ਆਗਿਆ ਪ੍ਰਮਾਣ ਪੱਤਰ ਜਾਰੀ ਕਰਨ ਲਈ ਓਟਵਾ ਨੂੰ ਬਹੁਤ ਸਮਾਂ ਲੱਗਦਾ ਹੈ। ਉਹ ਇੱਕ ਬਿਹਤਰੀਨ ਜੀਵਨ ਚਾਹੁੰਦੇ ਨੇ, ਉਹਨਾਂ ਹੋਰਨਾਂ ਉਹ ਹੋਰਨਾਂ ਦੀ ਤਰ੍ਹਾਂ ਕੰਮ ਕਰਨਾ ਚਾਹੁੰਦੇ ਨੇ ਤੇ ਸਮਾਜ ਵਿੱਚ ਯੋਗਦਾਨ ਵੀ ਪਾਉਣਾ ਚਾਹੁੰਦੇ ਨੇ। ਸਾਨੂੰ ਵਾਕਈ ਕੇਂਦਰੀ ਸਰਕਾਰ ਦੀ ਸਹਾਇਤਾ ਦੀ ਲੋੜ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਵੀ ਕਿਹਾ ਕਿ ਉਹਨਾਂ ਦਾ ਪ੍ਰਾਂਤ ਵੀ ਵੱਧ ਰਹੇ ਸ਼ਰਨਾਰਥੀਆਂ ਦੀ ਗਿਣਤੀ ਨਾਲ ਨਿਪਟ ਰਿਹਾ ਹੈ। ਹਰ ਪ੍ਰਾਂਤ ਉਸ ਵੱਧਦੀ ਹੋਈ ਇਮੀਗ੍ਰੇਸ਼ਨ ਦੀ ਗਿਣਤੀ ਨਾਲ ਨਿਪਟਦਾ ਦਿਖਾਈ ਦੇ ਰਿਹਾ ਹੈ ਜੋ ਅਸੀਂ ਇਸ ਵੇਲੇ ਦੇਖ ਰਹੇ ਹਾਂ। ਲੈਗੋਲਟ ਉਮੀਦ ਕਰਦੇ ਨੇ ਕਿ ਆਉਣ ਵਾਲੇ ਮਹੀਨਿਆਂ ਵਿੱਚ ਕਿਊਬਿਕ ਤੋਂ ਸ਼ਰਨਾਰਥੀਆਂ ਨੂੰ ਹੋਰ ਪ੍ਰਾਂਤਾਂ ਵਿੱਚ ਭੇਜਿਆ ਜਾਵੇ ਤੇ ਮੰਗਲਵਾਰ ਨੂੰ ਚੇਤਾਵਨੀ ਦਿੱਤੀ ਕਿ ਭਾਰਤੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਾਪਸੀ ਨਾਲ ਨਵੇਂ ਸ਼ਰਨਾਰਥੀਆਂ ਦਾ ਇੱਕ ਨਵਾਂ ਜਨਮ ਹੋ ਸਕਦਾ ਹੈ। ਮਹੀਨਿਆਂ ਤੋਂ ਪਹਿਲਾਂ ਕਿਊਬਿਕ ਦੇ ਪ੍ਰੀਮੀਅਰ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਕਿਹਾ ਹੈ ਕਿ ਕਿਊਬਿਕ ਦੇ ਵਿੱਚ ਅਤੇ ਉਹ ਪ੍ਰੋਵਿੰਸਾਂ ਦੇ ਵਿੱਚ ਸ਼ਰਨਾਰਥੀਆਂ ਦੀ ਗਿਣਤੀ ਨੂੰ ਅੱਧੀ ਕਰਨਾ ਚਾਹੁੰਦੇ ਨੇ। ਪਿਛਲੇ ਮਹੀਨੇ ਲੈਗੋਟ ਨਾਲ ਮੁਲਾਕਾਤ ਦੇ ਵਿੱਚ ਟਰੂਡੋ ਨੇ ਐਲਾਨ ਕੀਤਾ ਕਿ ਸੰਘੀ ਸਰਕਾਰ ਨੇ ਪ੍ਰੋਵਿੰਸ ਨੂੰ ਨਵੇਂ ਆਏ ਲੋਕਾਂ ਦਾ ਸਹਾਰਾ ਦੇਣ ਲਈ ਡਾਲਰ ਸੱਤ ਸੌ ਪੰਜਾਹ ਮਿਲੀਅਨ ਦੇਣ ਦੀ ਪੇਸ਼ਕਸ਼ ਕੀਤੀ ਸੀ, ਪਰ ਕਿਸੇ ਵੀ ਮਿਆਦ ਤੇ ਇਮੀਗ੍ਰੇਸ਼ਨ ਨੂੰ ਘਟਾਉਣ ਲਈ ਕੋਈ ਨਿਸ਼ਾਨਾ ਨਾ ਲਿਆ। ਸਟੈਟਿਸਟਿਕਸ ਕੈਨੇਡਾ ਦਾ ਡਾਟਾ ਅਨੁਸਾਰ ਕਿਊਬਿਕ ਦੇ ਵਿੱਚ ਦੂਜੇ ਤਿੰਨ ਮਹੀਨੇ ਦੌਰਾਨ ਪੰਜ ਲੱਖ ਸਤਾਨਵੇਂ ਹਜ਼ਾਰ ਗੈਰ ਸਥਾਈ ਰਹਿਣ ਵਾਲੇ ਸ਼ਾਮਿਲ ਨੇ, ਜਿਵੇਂ ਕਿ ਇੱਕ ਲੱਖ ਨੱਬੇ ਹਜ਼ਾਰ ਸ਼ਰਨਾਰਥੀਆਂ ਨੇ। ਇਸ ਨੂੰ ਪਿਛਲੇ ਸਾਲ ਦੇ ਵਿੱਚ ਚਾਰ ਲੱਖ ਵੀਹ ਹਜ਼ਾਰ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਦੋ ਲੱਖ ਪਚਾਨਵੇਂ ਹਜ਼ਾਰ ਨੂੰ ਜਿਹੜਾ ਉਹ ਇਸ ਨੂੰ ਪਿਛਲੇ ਸਾਲ ਵਿੱਚ ਚਾਰ ਲੱਖ ਵੀਹ ਹਜ਼ਾਰ ਅਤੇ ਦੋ ਹਜ਼ਾਰ ਬਾਈ ਵਿੱਚ ਦੋ ਲੱਖ ਪਚਾਨਵੇਂ ਹਜ਼ਾਰ ਤੇ ਉੱਪਰ ਚੱਲ ਰਿਹਾ ਹੈ। ਕੁੱਲ ਆਬਾਦੀ ਦੇ ਵਿੱਚ ਗੈਰ ਸਥਾਈ ਰਹਿਣ ਨਿਵਾਸੀ ਸਥਾਈ ਨਿਵਾਸੀਆਂ ਦਾ ਹਿੱਸਾ ਤਿੰਨ ਸਾਲਾਂ ਵਿੱਚ ਤਿੰਨ ਦਸ਼ਮਲਵ ਤਿੰਨ ਫੀਸਦ ਤੋਂ ਛੇ ਦਸ਼ਮਲਵ ਛੇ ਫੀਸਦ ਵੱਧ ਗਿਆ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਬੀਸੀ ਹਾਈਡਰੋ ਸਰੀ ਦੇ ਵਿੱਚ ਕੈਪੀਟਲ ਪ੍ਰੋਜੈਕਟਾਂ ਦੇ ਵਿੱਚ ਡਾਲਰ ਲਗਭਗ ਇੱਕ ਬਿਲੀਅਨ ਦਾ ਨਿਵੇਸ਼ ਕਰੇਗੀ। ਘਰਾਂ, ਕਾਰੋਬਾਰਾਂ ਤੇ ਬਿਜਲੀਕਰਨ ਤੇ ਆਵਾਜਾਈ ਦੀਆਂ ਵਧ ਰਹੀਆਂ ਲੋੜਾਂ ਦੇ ਲਈ ਵਾਤਾਵਰਣ ਪੱਖੋਂ ਸਾਫ਼ ਬਿਜਲੀ ਉਪਲਬਧ ਕਰਾਈ ਜਾ ਸਕੇ। ਸਰੀ, ਲੋਅਰ ਮੇਨਲੈਂਡ ਤੇ ਬੀਸੀ ਭਰ ਦੇ ਭਾਈਚਾਰਿਆਂ ਦੇ ਵਿੱਚ ਕੰਸਟਰਕਸ਼ਨ ਦੇ ਇਹ ਪ੍ਰੋਜੈਕਟ ਅਗਲੇ ਦਹਾਕੇ ਦੇ ਵਿੱਚ ਹਜ਼ਾਰਾਂ ਚੰਗੀਆਂ ਨੌਕਰੀਆਂ ਪੈਦਾ ਕਰਨਗੇ ਤੇ ਇਹ ਯਕੀਨੀ ਬਣਾਉਣਗੇ ਕਿ ਲੋਕਾਂ ਨੂੰ ਵਾਤਾਵਰਣ ਪੱਖੋਂ ਸਾਫ਼, ਕਫਾਇਤੀ ਤੇ ਭਰੋਸੇਮੰਦ ਬਿਜਲੀ ਤੱਕ ਪਹੁੰਚ ਹੋਵੇ। ਜਨਵਰੀ ਵਿੱਚ ਸੂਬੇ ਨੇ ਬੀਸੀ ਹਾਈਡਰੋ ਦੇ ਅਪਡੇਟ ਕੀਤੇ ਗਏ ਦਸ ਸਾਲਾਂ ਕੈਪੀਟਲ ਪਲਾਨ ਦਾ ਐਲਾਨ ਕੀਤਾ ਹੈ। ਬੀਸੀ ਹਾਈਡਰੋ ਅਗਲੇ ਦਹਾਕੇ ਦੇ ਵਿੱਚ ਸਰੀ ਦੇ ਕੈਪੀਟਲ ਪ੍ਰੋਜੈਕਟਾਂ ਦੇ ਵਿੱਚ ਲਗਭਗ ਡਾਲਰ ਇੱਕ ਬਿਲੀਅਨ ਦਾ ਨਿਵੇਸ਼ ਕਰੇਗਾ, ਤਾਂ ਜੋ ਬਿਜਲੀ ਦੇ ਗ੍ਰਿਡ ਦਾ ਅਪਗ੍ਰੇਡ ਵਿਸਥਾਰ ਕੀਤਾ ਜਾ ਸਕੇ ਤੇ ਸਾਰਿਆਂ ਨੂੰ ਸਾਫ਼ ਸੁਥਰੀ ਵਾਤਾਵਰਣ ਪੱਖੋਂ ਬਿਜਲੀ ਉਪਲਬਧ ਕਰਾਈ ਜਾ ਸਕੇ। ਜਨਵਰੀ ਦੇ ਵਿੱਚ ਸੂਬੇ ਨੇ ਬੀਸੀ ਹਾਈਡਰੋ ਦੇ ਅਪਡੇਟ ਕੀਤੇ ਦਸ ਸਾਲਾ ਕੈਪੀਟਲ ਪਲਾਨ ਦਾ ਐਲਾਨ ਕੀਤਾ ਸੀ, ਜਿਸ ਦੇ ਵਿੱਚ ਬੀਸੀ ਭਰ ਵਿੱਚ ਰੀਜਨਲ ਅਤੇ ਭਾਈਚਾਰਕ ਬੁਨਿਆਦੀ ਢਾਂਚੇ ਲਈ ਨਿਵੇਸ਼ਾਂ ਵਿੱਚ ਛੱਤੀ ਬਿਲੀਅਨ ਸ਼ਾਮਿਲ ਕੀਤੇ ਨੇ, ਜੋ ਕਿ ਇਸ ਦੇ ਪਿਛਲੀ ਕੈਪੀਟਲ ਪਲਾਨ ਦੇ ਨਿਵੇਸ਼ ਦੇ ਮੁਕਾਬਲੇ ਪੰਜਾਹ ਫੀਸਦ ਦਾ ਵਾਧਾ ਹੈ। ਕੰਸਟਰਕਸ਼ਨ ਦੇ ਇਹਨਾਂ ਨਵੇਂ ਪ੍ਰੋਜੈਕਟਾਂ ਦੇ ਜ਼ਰੀਏ ਆਉਣ ਵਾਲੇ ਸਮੇਂ ਦੇ ਵਿੱਚ ਸਾਲਾਨਾ ਤਕਰੀਬਨ ਦਸ ਹਜ਼ਾਰ ਪੰਜ ਸੌ ਤੋਂ ਬਾਰਾਂ ਹਜ਼ਾਰ ਪੰਜ ਸੌ ਨੌਕਰੀਆਂ ਪੈਦਾ ਕਰਨ ਦੀ ਉਮੀਦ ਕੀਤੀ ਜਾਂਦੀ ਹੈ ਤੇ ਇਸ ਪਲਾਨ ਦੇ ਤਹਿਤ Site C hydro electric dam ਵਰਗੇ ਵੱਡੇ ਪ੍ਰੋਜੈਕਟਾਂ ਨੂੰ ਮੁਕੰਮਲ ਕਰਨ ਦੇ ਵਿੱਚ ਅਤੇ ਬੀਸੀ ਹਾਈਡਰੋ ਦੇ ਕੈਪੀਟਲ ਨਿਵੇਸ਼ ਨੂੰ ਵਧਾਉਣ ਅਤੇ ਬਰਕਰਾਰ ਰੱਖਣ ਦੇ ਵਿੱਚ ਮਦਦ ਮਿਲੇਗੀ। ਇਹ ਯੋਜਨਾ ਆਬਾਦੀ ਦੇ ਵਿੱਚ ਹੋ ਰਹੇ ਵਾਧੇ ਅਤੇ ਘਰਾਂ ਦੀ ਉਸਾਰੀ, ਉਦਯੋਗਿਕ ਵਿਕਾਸ ਦੇ ਵਿੱਚ ਵਾਧੇ ਅਤੇ ਲੋਕਾਂ ਤੇ ਕਾਰੋਬਾਰਾਂ ਦੇ ਫੋਸਿਲ ਫਿਊਲ ਤੋਂ ਵਾਤਾਵਰਣ ਪੱਖੋਂ ਸਾਫ਼ ਬਿਜਲੀ ਦੇ ਵੱਲ ਤਬਦੀਲੀ ਲਿਆਉਣ ਕਾਰਨ ਸਾਰੇ ਖੇਤਰਾਂ ਵਿੱਚ ਬਿਜਲੀ ਦੀ ਵਾਧੀ ਮੰਗ ਨੂੰ ਦਰਸਾਉਂਦੀ ਹੈ। ਸਰੀ ਵਰਗੇ ਵਿਕਾਸਸ਼ੀਲ ਸ਼ਹਿਰਾਂ ਦੇ ਵਿੱਚ, ਜਿੱਥੇ ਅਸੀਂ ਰਿਹਾਇਸ਼ੀ, ਉਸਾਰੀ, ਆਵਾਜਾਈ ਤੇ ਉਦਯੋਗਿਕ ਖੇਤਰ ਦੇ ਵਿੱਚ ਮਹੱਤਵਪੂਰਨ ਵਿਕਾਸ ਦੇਖ ਰਹੇ ਹਾਂ, ਉੱਥੇ ਹੀ ਅਸੀਂ ਆਪਣੀ ਬਿਜਲੀ ਪ੍ਰਣਾਲੀ ਦੇ ਵਿੱਚ ਵੀ ਮਹੱਤਵਪੂਰਨ ਅਪਗ੍ਰੇਡ ਕਰ ਰਹੇ ਹਾਂ, ਜਿਸ ਦੇ ਵਿੱਚ ਸਾਡੀਆਂ ਟਰਾਂਸਮਿਸ਼ਨ ਲਾਈਨਾਂ, ਨਵੇਂ ਅਤੇ ਵਿਸਤ੍ਰਿਤ ਸਬਸਟੇਸ਼ਨ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ਾਂ ਦੇ ਨਾਲ-ਨਾਲ ਧਰਤੀ ਦੇ ਹੇਠਾਂ ਤੇ ਬਾਹਰ ਬੁਨਿਆਦੀ ਢਾਂਚੇ ਦੇ ਵਿਸਥਾਰ ਵਿੱਚ ਮਦਦ ਲਈ ਪ੍ਰਮੁੱਖ ਨਿਵੇਸ਼ਾਂ ਦਾ ਫੰਡ ਵੀ ਸ਼ਾਮਿਲ ਹੈ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਸੀਂ ਆਪਣੇ ਗਾਹਕਾਂ ਨੂੰ ਭਰੋਸੇਯੋਗ ਤੇ ਵਾਤਾਵਰਣ ਪੱਖੋਂ ਸਾਫ਼ ਬਿਜਲੀ ਪ੍ਰਦਾਨ ਕਰ ਸਕੀਏ। ਸਰੀ ਦੇ ਦੋ ਹਜ਼ਾਰ ਉਨੱਤੀ ਤੱਕ ਬੀਸੀ ਦਾ ਸਭ ਤੋਂ ਵੱਡਾ ਸ਼ਹਿਰ ਬਣਨ ਦੀ ਉਮੀਦ ਹੈ। ਸਿਟੀ ਸੈਂਟਰ ਅਤੇ ਕਲੇਟਨ ਅਤੇ ਕੈਂਪਬੈਲ ਹਾਈਟਸ ਦੇ ਭਾਈਚਾਰਿਆਂ ਦੇ ਵਿੱਚ ਰਿਹਾਇਸ਼ੀ, ਮਿਸ਼ਰਤ ਵਰਤੋਂ ਅਤੇ ਹਲਕੇ ਉਦਯੋਗਿਕ ਖੇਤਰਾਂ ਦੇ ਵਿੱਚ ਮਹੱਤਵਪੂਰਨ ਵਾਧਾ ਦੇਖਿਆ ਜਾ ਰਿਹਾ ਹੈ। ਇਹਨਾਂ ਖੇਤਰਾਂ ਦੇ ਵਿੱਚ ਹੋ ਰਹੇ ਵਿਕਾਸ ਕਾਰਨ ਵੱਧ ਰਹੀਆਂ ਲੋੜਾਂ ਨੂੰ ਪੂਰਾ ਕਰਨ ਲਈ ਬੀਸੀ ਹਾਈਡਰੋ ਆਪਣੀ ਦਸ ਸਾਲਾ ਕੈਪੀਟਲ ਪਲਾਨ ਦੇ ਹਿੱਸੇ ਵਜੋਂ ਕਾਫੀ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ ਕਰ ਰਹੀ ਹੈ। ਸਰੀ ਲੈਂਗਲੀ ਸਕਾਈ ਟ੍ਰੇਨ ਦਾ ਸੰਚਾਲਨ ਸ਼ੁਰੂ ਕਰਨ ਦੇ ਲਈ ਟਰਾਂਸਮਿਸ਼ਨ ਅਤੇ ਡਿਸਟ੍ਰੀਬਿਊਸ਼ਨ ਕਰਨ ਵਾਲੇ ਬੁਨਿਆਦੀ ਢਾਂਚੇ ਦੇ ਵਿੱਚ ਵੀ ਨਿਵੇਸ਼ ਕੀਤਾ ਜਾ ਰਿਹਾ ਹੈ। ਇਹ ਕੰਮ ਬਸੰਤ ਦੋ ਹਜ਼ਾਰ ਪੱਚੀ ਤੱਕ ਪੂਰਾ ਹੋਣ ਦੀ ਉਮੀਦ ਹੈ।
B C Hydro ਦੀ ਦਸ ਸਾਲ capital plan Powering Our Future B C ਦੀ ਕਲੀਨ ਐਨਰਜੀ ਸਟ੍ਰੈਟਜੀ ਦਾ ਪ੍ਰਮੁੱਖ ਹਿੱਸਾ ਹੈ। ਇਹ ਪਲਾਨ ਵਾਤਾਵਰਣ ਪੱਖੋਂ ਸਾਫ਼ ਊਰਜਾ ਦੁਆਰਾ ਸੰਚਾਲਿਤ ਆਰਥਿਕਤਾ ਦਾ ਨਿਰਮਾਣ ਕਰਨ, ਨਵੀਆਂ ਨੌਕਰੀਆਂ ਦੇ ਮੌਕੇ ਪੈਦਾ ਕਰਨ ਤੇ ਬਿਜਲੀ ਨੂੰ ਕਿਫਾਇਤੀ ਬਣਾਏ ਰੱਖਣ ਤੇ ਕੇਂਦਰਿਤ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਹੁਣ ਨੈਸ਼ਨਲ ਟ੍ਰਾਂਜ਼ਿਟ ਫੰਡ ਦੇ ਲਈ ਅਰਜ਼ੀਆਂ ਖੁੱਲੀਆਂ ਨੇ, ਜਿਸ ਦੇ ਵਿੱਚ ਮੌਜੂਦਾ ਟ੍ਰਾਂਜ਼ਿਟ ਪ੍ਰਣਾਲੀਆਂ ਦੇ ਲਈ ਪੈਸਾ ਉਪਲਬਧ ਹੋਵੇਗਾ ਤਾਂ ਜੋ ਉਹ ਆਪਣਾ ਵਿਸਥਾਰ, ਸੁਧਾਰ ਤੇ ਆਧੁਨਿਕੀਕਰਨ ਕਰ ਸਕਣ। ਡਾਲਰ ਤੀਹ ਬਿਲੀਅਨ ਦੇ ਦਸ ਸਾਲ ਦੇ ਕੈਨੇਡਾ ਪਬਲਿਕ ਟ੍ਰਾਂਜ਼ਿਟ ਫੰਡ ਤੇ ਕਈ ਮਹੀਨਿਆਂ ਤੋਂ ਕੰਮ ਚੱਲ ਰਿਹਾ ਹੈ ਤੇ ਹਾਲ ਹੀ ਦੇ ਫੈਡਰਲ ਬਜਟ ਦੇ ਵਿੱਚ ਇਹ ਸ਼ਾਮਿਲ ਸੀ। ਇਸ ਪੈਸੇ ਨੂੰ ਤਿੰਨ ਸ਼੍ਰੇਣੀਆਂ ਦੇ ਵਿੱਚ ਵੰਡਿਆ ਜਾਏਗਾ। ਮੌਜੂਦਾ ਪ੍ਰਣਾਲੀਆਂ ਦੇ ਲਈ ਬੇਸਲਾਈਨ ਫੰਡਿੰਗ, ਕੈਨੇਡਾ ਦੇ ਸਭ ਤੋਂ ਵੱਡੇ ਸ਼ਹਿਰਾਂ ਦੇ ਲਈ ਮੈਟਰੋ ਰੀਜਨ ਸਮਝੌਤਿਆਂ ਅਤੇ ਪੇਂਡੂ ਭਾਈਚਾਰਿਆਂ, ਮੂਲ ਨਿਵਾਸੀ ਭਾਈਚਾਰਿਆਂ ਤੇ ਸਰਗਰਮ ਆਵਾਜਾਈ ਵਰਗੀਆਂ ਖਾਸ ਚੀਜ਼ਾਂ ਲਈ ਫੰਡਿੰਗ ਹੈ। ਲਿਬਰਲਾਂ ਦਾ ਕਹਿਣਾ ਹੈ ਕਿ ਇਹ ਫੰਡ ਹਾਊਸਿੰਗ ਐਕਸੀਲਰੇਟਰ ਫੰਡ ਨੂੰ ਵੀ ਕੰਪਲੀਮੈਂਟ ਕਰੇਗਾ, ਜੋ ਕਿ ਪਬਲਿਕ ਟ੍ਰਾਂਜ਼ਿਟ ਦੇ ਨੇੜੇ ਘਰਾਂ ਦੀ ਉਸਾਰੀ ਨੂੰ ਹੁਲਾਰਾ ਦਿੰਦਾ ਹੈ। ਯੋਜਨਾ ਦੇ ਵਿੱਚ ਨਵੀਂ ਉਸਾਰੀ ਦੇ ਲਈ ਲਾਜ਼ਮੀ ਘੱਟੋ-ਘੱਟ ਪਾਰਕਿੰਗ ਲੋੜਾਂ ਨੂੰ ਖਤਮ ਕਰਨਾ ਤੇ ਆਵਾਜਾਈ ਦੇ ਨੇੜੇ ਉੱਚ ਘਣਤਾ ਵਾਲੇ ਰਿਹਾਇਸ਼ੀ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇਣਾ ਸ਼ਾਮਿਲ ਹੈ। ਇਸ ਫੰਡ ਲਈ ਪੈਸਾ ਹੋਰ ਦੋ ਸਾਲਾਂ ਤੱਕ ਪ੍ਰਵਾਹ ਨਹੀਂ ਕਰੇਗਾ, ਪਰ ਬੇਸਲਾਈਨ ਫੰਡਿੰਗ ਅਤੇ ਮੈਟਰੋ ਸਮਝੌਤਿਆਂ ਦੇ ਲਈ ਅੱਜ ਅਰਜ਼ੀਆਂ ਖੋਲੀਆਂ ਗਈਆਂ ਨੇ। ਹੈਲੀਫੈਕਸ ਦੇ ਵਿੱਚ ਕੈਨੇਡਾ ਦੀਆਂ ਦਸ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਦੇ ਪ੍ਰੀਮੀਅਰਸ ਦੇ ਵੱਲੋਂ ਮੀਟਿੰਗ ਕੀਤੀ ਗਈ। ਇਸ ਸਾਲਾਨਾ ਮੀਟਿੰਗ ਦੇ ਵਿੱਚ ਕਈ ਮਹੱਤਵਪੂਰਨ ਮੁੱਦਿਆਂ ਦੇ ਗੱਲਬਾਤ ਵੀ ਕੀਤੀ ਗਈ। ਇਸ ਤਿੰਨ ਦਿਨ ਚੱਲੀ ਇਕੱਤਰਤਾ ਤੋਂ ਬਾਅਦ ਸਭ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਵਿਚਾਰੇ ਗਏ ਮਾਮਲਿਆਂ ਦੇ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਇੱਕ ਵਾਰ ਮੁੜ ਫੈਡਰਲ ਸਰਕਾਰ ਤੇ ਨਿਸ਼ਾਨਾ ਸਾਧਿਆ ਗਿਆ। ਉਹਨਾਂ ਆਖਿਆ ਕਿ ਆਟਵਾ ਦੇ ਨਾਲ ਗੱਲ ਕਰਨੀ ਕੰਧ ਦੇ ਵਿੱਚ ਸਿਰ ਮਾਰਨ ਵਾਲੀ ਗੱਲ ਹੈ, ਕਿਉਂਕਿ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਕੋਈ ਸਾਂਝੀ ਯੋਜਨਾ ਬਣਾਉਣ ਦੇ ਲਈ ਤਿਆਰ ਨਹੀਂ ਹੈ। ਉਹਨਾਂ ਆਖਿਆ ਕਿ ਉਹ ਬਹੁਤ ਨਿਰਾਸ਼ ਨੇ ਲਗਾਤਾਰ ਟੀਮ ਵਰਕ ਦੀ ਘਾਟ ਤੋਂ, ਜਿਨ੍ਹਾਂ ਦੇ ਵੱਲੋਂ ਪ੍ਰੀਮੀਅਰਸ ਦੀ ਮੀਟਿੰਗ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਹਾਊਸਿੰਗ, ਇਨਫਰਾਸਟ੍ਰਕਚਰ, ਹੈਲਥ ਕੇਅਰ, ਸਿੱਖਿਆ ਵਰਗੇ ਮੁੱਦਿਆਂ ਤੇ ਪ੍ਰਧਾਨ ਮੰਤਰੀ ਟਰੂਡੋ ਨੂੰ ਪ੍ਰੀਮੀਅਰਸ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ, ਜਿਸ ਦੀ ਲਗਾਤਾਰ ਕੋਸ਼ਿਸ਼ ਕੀਤੀ ਗਈ, ਪਰ ਇਹਦੇ ਬਾਵਜੂਦ ਆਟਵਾ ਦੇ ਵੱਲੋਂ ਕੋਈ ਹਾਂ ਪੱਖੀ ਜਵਾਬ ਨਹੀਂ ਆਇਆ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਪ੍ਰੋਵਿੰਸਾਂ ਦੇ ਅਧਿਕਾਰਾਂ ਨੂੰ ਓਵਰਲੈਪ ਕਰਨ ਦਾ ਮਸਲਾ ਇੱਕ ਵਾਰ ਮੁੜ ਚੁੱਕਿਆ। ਉਹਨਾਂ ਆਖਿਆ ਕਿ ਡੈਂਟਲ ਕੇਅਰ ਅਤੇ ਫਾਰਮਾ ਕੇਅਰ ਪ੍ਰੋਗਰਾਮਾਂ ਦੇ ਬਾਰੇ ਪ੍ਰੋਵਿੰਸਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਗਈ, ਜਦਕਿ ਹੈਲਥ ਕੇਅਰ ਪ੍ਰੋਵਿੰਸਾਂ ਦੇ ਅਧਿਕਾਰ ਖੇਤਰ ਦੇ ਵਿੱਚ ਹੈ ਤੇ ਅਜਿਹਾ ਕੋਈ ਵੀ ਪ੍ਰੋਗਰਾਮ ਲਿਆਉਣ ਤੋਂ ਪਹਿਲਾਂ ਪ੍ਰੋਵਿੰਸਾਂ ਦੇ ਨਾਲ ਗੱਲਬਾਤ ਫੈਡਰਲ ਸਰਕਾਰ ਨੂੰ ਕਰਨੀ ਚਾਹੀਦੀ ਸੀ। ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਵੱਲੋਂ ਇੱਕ ਵਾਰ ਮੁੜ ਪ੍ਰਧਾਨ ਮੰਤਰੀ ਟਰੂਡੋ ਨੂੰ ਅਪੀਲ ਕੀਤੀ ਗਈ ਕਿ ਪ੍ਰੋਵਿੰਸਾਂ ਦੇ ਅਧਿਕਾਰ ਖੇਤਰ ਵਾਲੇ ਹੈਲਥ ਕੇਅਰ, ਹਾਊਸਿੰਗ ਅਤੇ ਐਜੂਕੇਸ਼ਨ ਖੇਤਰਾਂ ਦੇ ਵਿੱਚ ਬਿਨਾਂ ਸਲਾਹ ਤੋਂ ਕਦਮ ਚੁੱਕਣ ਤੋਂ ਰੁਕ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਦੇ ਨਾਲ ਮੀਟਿੰਗ ਦੌਰਾਨ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਫੇਅਰ ਸ਼ੇਅਰ ਦੇ ਮਾਮਲੇ ਦੇ ਵਿੱਚ ਅਦਾਲਤੀ ਪਹੁੰਚ ਦਾ ਮੁੱਦਾ ਚੁੱਕਿਆ ਗਿਆ, ਜਿਨ੍ਹਾਂ ਕਿਹਾ ਹੈ ਕਿ ਵੈਸਟਰਨ ਕੈਨੇਡਾ ਦੇ ਸੂਬਿਆਂ ਨੂੰ ਫੈਡਰਲ ਸਰਕਾਰ ਦੇ ਵੱਲੋਂ ਫੰਡ ਮੁਹੱਈਆ ਕਰਾਉਣ ਸਮੇਂ ਪੱਖਪਾਤ ਕੀਤਾ ਜਾਂਦਾ ਹੈ।
ਇਹਨਾਂ ਸੂਬਿਆਂ ਦੀਆਂ ਮੰਗਾਂ ਨੂੰ ਦਰਕਿਨਾਰ ਕਰਕੇ ਓਨਟਾਰੀਓ ਅਤੇ ਕਿਊਬਿਕ ਨੂੰ ਜ਼ਿਆਦਾ ਫੰਡ ਮੁਹੱਈਆ ਕਰਾਏ ਜਾਂਦੇ ਨੇ। ਪਰ ਦੂਜੇ ਪਾਸੇ ਇਸ ਮਸਲੇ ਤੇ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦਾ ਇੱਕ ਮਹੱਤਵਪੂਰਨ ਸੂਬਾ ਹੈ, ਜਿਸ ਨੂੰ ਕਦੇ ਵੀ ਦਰਕਿਨਾਰ ਨਹੀਂ ਕੀਤਾ ਗਿਆ ਤੇ ਹਰ ਖੇਤਰ ਵਿੱਚ ਫੰਡ ਮੁਹੱਈਆ ਕਰਾਏ ਗਏ ਨੇ। ਸੋ ਪ੍ਰੀਮੀਅਰਸ ਦੀ ਮੀਟਿੰਗ ਦੌਰਾਨ ਤਮਾਮ ਮਸਲਿਆਂ ਤੇ ਫੈਡਰਲ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜਾ ਕੀਤਾ ਗਿਆ ਹੈ ਅਤੇ ਸਹੀ ਤਾਲਮੇਲ ਅਤੇ ਫੰਡਾਂ ਦੀ ਮੰਗ ਨੂੰ ਦੁਹਰਾਇਆ ਗਿਆ ਹੈ ਅਤੇ ਅਧਿਕਾਰ ਖੇਤਰਾਂ ਦੀ ਉਲੰਘਣਾ ਨਾ ਕਰਨ ਦਾ ਮਸਲਾ ਉਚੇਚੇ ਤੌਰ ਦੇ ਉੱਤੇ ਚੁੱਕਿਆ ਗਿਆ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਖਬਰ ਲੈ ਕੇ ਹਾਜ਼ਰ ਹੋ ਰਿਹਾ ਹਾਂ। ਇਹ ਖਬਰ ਦਰਅਸਲ ਕੈਲਗਰੀ ਦੇ ਨਾਲ ਰਿਲੇਟਡ ਹੈਗੀ ਹੈ ਜੀ। ਤੁਹਾਨੂੰ ਯਾਦ ਹੋਣਾ ਕਿ ਜ- ਅ, ਜੂਨ ਪੰਜ ਦੀ ਤਰੀਕ ਸੀਗੀ ਇਸ ਸਾਲ ਦੀ, ਜਦੋਂ ਕੈਲਗਰੀ ਦੇ ਵਿੱਚ ਇੱਕ ਨਾਰਥ ਸਾਈਡ ਦੇ ਵਿੱਚ ਵਾਟਰ ਮੇਨ ਜਿਹੜੀ ਸੀਗੀ ਉਹ ਰਪਚਰ ਕਰ ਗਈ ਸੀਗੀ। ਉਹਦਾ ਕਰਕੇ ਪਾਣੀ ਦੀ ਦਿੱਕਤ ਜਿਹੜੀ ਹੈ ਜੀ ਕੈਲਗਰੀ ਸ਼ਹਿਰ ਵਿੱਚ ਬਹੁਤ ਆਈ ਲੋਕਾਂ ਨੂੰ, ਕਿਉਂਕਿ ਵਾਟਰ ਯੂਜ਼ ਕਰਨ ਤੇ ਬੈਨ ਲੱਗ ਗਿਆ ਸੀ, ਨਹਾਉਣ ਤੇ ਬੈਨ ਹੋ ਗਿਆ, ਬਹੁਤ ਸਾਰੀਆਂ ਗੱਲਾਂ ਲੋਕਾਂ ਨੂੰ ਉੱਥੇ ਝੱਲਣੀਆਂ ਪਈਆਂ। ਤੇ ਹੁਣ ਉਦੋਂ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਵੀ ਉਹ ਜਿਹੜੀ ਵਾਟਰ ਮੇਨ ਹੈਗੀ ਆ ਉਹਨੂੰ ਰਿਪੇਅਰ ਕੀਤਾ ਜਾਵੇ, ਔਰ ਰਿਪੇਅਰ ਕਰਕੇ ਅ, ਹੁਣ ਜਿਹੜੀ ਜੀ ਗੱਲਬਾਤ ਉਹ ਲੀਹ ਤੇ ਆ ਗਈ ਆ। ਤੇ ਜਿੰਨਾ ਕੁ ਪਾਣੀ ਦਾ ਪ੍ਰੈਸ਼ਰ ਅੱਗੇ ਪੰਜਾਹ ਕੁ ਪਰਸੈਂਟ ਹੁੰਦਾ ਜੀ, ਉਹਦੇ ਤੋਂ ਜ਼ਿਆਦਾ ਕਰਕੇ ਉਹਨਾਂ ਨੇ ਸੱਤਰ ਪਰਸੈਂਟ ਤੱਕ ਦੀ ਕਪੈਸਿਟੀ ਤੱਕ ਕਰਕੇ ਜਿਹੜੇ ਪਾਈਪ ਨੇ ਉਹਨਾਂ ਨੂੰ ਟੈਸਟ ਕੀਤਾ ਜਾ ਰਿਹਾ। ਇਹ ਜੋਤੀ ਗੌਂਡੈਕ ਹੋਰਾਂ ਦਾ ਕਹਿਣਾ, ਜਿਹੜੇ ਕੈਲਗਰੀ ਸ਼ਹਿਰ ਦੀ ਮੇਅਰ ਆ। ਉਹ ਕਹਿੰਦੇ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੀ ਵੀ ਛੇਤੀ ਹੋ ਸਕੇ ਅ, ਇਹ ਜਿਹੜਾ ਪਾਣੀ ਆ ਲੋਕਾਂ ਦੇ ਅ, ਜਿਹੜੇ ਬਾਹਰ ਯਾਰਡ ਦੇ ਵਿੱਚ ਸਪ੍ਰਿੰਕਲਰ ਵਗੈਰਾ ਯੂਜ਼ ਕਰਨ ਲਈ ਉਹ ਵੀ ਅਲਾਉ ਕਰ ਦਿੱਤਾ ਜਾਵੇ, ਕਿਉਂਕਿ ਘਰਾਂ ਦੇ ਵਿੱਚ ਯੂਜ਼ ਕਰਨ ਲਈ ਤਾਂ ਪਿਛਲੇ ਹਫਤੇ ਉਹਨਾਂ ਨੇ ਅਲਾਉ ਕਰ ਦਿੱਤਾ ਸੀਗਾ ਵੀ ਘਰ ਵਿੱਚ ਤੁਸੀਂ ਪਾਣੀ ਦੀ ਜਿਹੜੀ ਵਰਤੋਂ ਆ ਜੀ ਉਹ ਹੁਣ ਕਰ ਸਕਦੇ ਆ ਅ, ਆਪਣੇ ਪਾਈਪ ਰਾਹੀਂ। ਪਰ ਜਿਹੜੇ ਬਾਹਰ ਸੀਗਾ ਵੀ ਯਾਰਡ 'ਚ ਪਾਣੀ ਨਹੀਂ ਲਾ ਸਕਦੇ, ਉਹ ਤੁਸੀਂ ਅ, ਜਿੱਦਾਂ ਕੈਨ ਨਹੀਂ ਹੁੰਦੇ, ਅ, ਪੀਪੇ 'ਚ ਪਾ ਕੇ ਪਾਣੀ ਲਿਜਾ ਕੇ ਬੂਟਿਆਂ ਨੂੰ ਦੇ ਸਕਦੇ ਸੀਗੇ। ਪਰ ਹੁਣ ਉਹ ਛੇਤੀ ਹੀ ਕੰਮ ਹੋਣ ਵਾਲਾ ਤਾਂ ਕਿ ਸਾਰੇ ਲੋਕ ਜਿਹੜੇ ਆਪਣੇ ਬਾਹਰ ਯਾਰਡ ਵਗੈਰਾ ਜਿਹੜੇ ਉਧਰੋਂ ਧੁੱਪ ਪੈ ਰਹੀ ਹੈ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਜਿਹਦਾ ਕਰਕੇ ਉਹ ਵੀ ਪ੍ਰੋਬਲਮ ਆਉਣੀ ਹੈ ਲੋਕਾਂ ਨੂੰ। ਤੇ ਹੁਣ ਉਹ ਵੀ ਕਹਿੰਦੇ ਵੀ ਪਾਣੀ ਦੀ ਜਿਹੜੀ ਆ ਖੁੱਲ੍ਹ ਥੋੜ੍ਹੇ ਦਿਨਾਂ ਤੱਕ ਹੋ ਜਾਏਗੀ, ਪਰ ਉਹ ਬੜੇ ਕਾਸ਼ਸ ਨੇ ਇਸ ਗੱਲਬਾਤ ਬਾਰੇ ਅ, ਭਈ ਕੋਈ ਵੀ ਗੱਲ ਜਿਹੜੀ ਆ ਉਹ ਹੋਰ ਮੰਦਭਾਗੀ ਗੱਲ ਨਾ ਵਾਪਰ ਜਾਏ। ਅ, ਜਿਹੜੇ ਮਾਹਰ ਲੋਕ ਨੇ ਉਹ ਕਹਿ ਰਹੇ ਆ ਵੀ ਇਹ ਜਿਹੜੀ ਘਟਨਾ ਕੈਲਗਰੀ ਦੇ ਵਿੱਚ ਹੋਈ ਹੈ ਨਾ, ਇਹ ਕਿਸੇ ਵੀ ਸ਼ਹਿਰ ਵਿੱਚ ਹੋ ਸਕਦੀ ਹੈ, ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਪੁਰਾਣੇ ਪਾਈਪ ਜਿਹੜੇ ਆ ਥੱਲੇ ਪਾਏ ਹੋਏ ਆ ਚਿਰਾਂ ਤੋਂ, ਉਹ ਸਮਾਂ ਪੈ ਕੇ ਜੀ ਕਿਤੇ ਨਾ ਕਿਤੇ ਕੋਈ ਵਾਈਬ੍ਰੇਸ਼ਨਸ ਜਾਂ ਕੋਈ ਹੋਰ ਘਟਨਾ ਵਾਪਰ ਗਈ, ਜਿਹਦਾ ਕਰਕੇ ਉਹ ਉੱਥੋਂ ਥੱਲਿਓਂ ਕਮਜ਼ੋਰ ਹੋ ਜਾਂਦੇ ਆ, ਹਿੱਲ ਜਾਂਦੇ ਨੇ। ਤੇ ਉਹ ਕਹਿੰਦੇ ਵੀ ਕਿਸੇ ਵੀ ਥਾਂ ਉਹ ਗੱਲ ਵਾਪਰ ਸਕਦੀ ਆ, ਇਹ ਨਹੀਂ ਕਿ ਇਕੱਲੇ ਕੈਲਗਰੀ ਦੇ ਵਿੱਚ ਹੀ ਇਹ ਗੱਲ ਹੋਈ ਆ। ਸੋ ਉਸ ਗੱਲ ਤੋਂ ਸਾਰੇ ਚਿੰਤਤ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।